ਸਤਿ ਸ਼੍ਰੀ ਅਕਾਲ ਜੀ, ਮੈਂ LAJAR LAKHNA, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਤਹਿਸੀਲ ਸਕੱਤਰ। ਅੱਜ ਐਂਡ ਇੰਪੋਰਟੈਂਟ ਮਸਲਾ ਜਿਹੜਾ, ਇਹ ਵੀਡੀਓ ਅੱਗੇ ਸ਼ੇਅਰ ਵੀ ਕਰਿਓ ਤੇ ਨਾਲ ਦੀ ਨਾਲ ਕਮੈਂਟ, ਲਾਈਕ ਜ਼ਰੂਰ ਕਰਿਓ। ਸਰਕਾਰਾਂ ਤੇ ਪਿੰਡ ਦੇ ਚੌਧਰੀ ਜਾਂ ਪ੍ਰਸ਼ਾਸਨ ਐ ਕੁੰਭਕਰਨ ਦੀ ਨੀਂਦ ਸੁੱਤਾ ਹੈ ਤੇ ਕਿੱਦਾਂ ਮਜ਼ਦੂਰ ਪਰਿਵਾਰ ਦੇ ਨਾਲ ਧੱਕਾ ਹੁੰਦਾ ਹੈ ਤੇ ਪ੍ਰਸ਼ਾਸਨ ਜਿਹੜਾ ਤੇ ਅਧਿਕਾਰੀ ਥੱਲੇ ਕੁੰਭਕਰਨ ਦੀ ਨੀਂਦ ਸੁੱਤੇ ਆ। ਨਾਲ ਨਾਲ ਵੀਡੀਓ ਵੀ ਅਸੀਂ ਚਲਾਵਾਂਗੇ ਅਹ ਕਿੱਦਾਂ ਗਰੀਬ ਲੋਕਾਂ ਨਾਲ ਧੱਕਾ ਹੁੰਦਾ। ਇੱਕ ਇਹ ਮਸਲਾ ਹੈਗਾ ਗਰੀਬ ਪਰਿਵਾਰ ਢੋਲਣ ਦਾ ਬਲਕਾਰ ਸਿੰਘ ਆ, ਪਿਛਲੇ ਸਮੇਂ ਲੰਮੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਿਹਾ ਤੇ ਜਿਹੜਾ ਉਹਦੇ ਘਰ ਨੂੰ ਜਾਣ ਵਾਲਾ ਰਸਤਾ ਹੈ, ਪੰਚਾਇਤ ਦੀ ਪੈਲੀ ਦੇ ਵੀ ਦੀ ਰਸਤਾ ਜਾਂਦਾ ਹੈ। ਇੱਕ ਅਹ, ਗਲੀ ਆ ਮੇਨ, ਉਹਦੇ ਵਿੱਚ ਦੀ ਵੀ ਰਸਤਾ, ਚਲੋ ਗਲੀ ਤੇ ਬਲੌਕ ਹੋ ਗਈ ਆ, ਪਰ ਪੰਚਾਇਤ ਦਾ ਜਿਹੜਾ ਰਸਤਾ ਹੈ, ਪੰਚਾਇਤ ਦੀ ਪੈਲੀ ਦੇ ਵਿੱਚੋਂ ਰਸਤਾ ਲੰਘਿਆ ਜਾ ਸਕਦਾ ਉਹਦੇ ਗਰੀਬ ਦੇ ਘਰ ਨੂੰ। ਪਰ ਬੀਡੀਓ ਵਲਟੋਹਾ ਉਹਨੂੰ ਲਗਾਤਾਰ ਅਸੀਂ ਉਹਨਾਂ ਦਰਖਾਸਤਾਂ ਪਰਿਵਾਰ ਨੇ ਦਿੱਤੀਆਂ, ਅਸੀਂ ਵੀ ਰਾਬਤਾ ਕੀਤਾ, ਬੜੀ ਵਾਰ ਅਹ, ਉਹਨਾਂ ਨਾਲ ਰਾਬਤਾ ਹੋਇਆ ਵੀ ਇਹਨੂੰ ਮਜ਼ਦੂਰ ਦਾ ਹੱਲ ਕਰੋ, ਇਹਨੂੰ ਜਿਹੜੀ ਪੈਲੀ ਆ ਇਹਦੇ ਵਿੱਚੋਂ ਰਸਤਾ ਮਜ਼ਦੂਰਾਂ ਨੂੰ ਦਿਓ ਤਾਂ ਜੋ ਆਪਦਾ ਬਿਮਾਰ ਸ਼ਿਮਾਰ ਹਨੇਰੇ ਸਵੇਰੇ ਦਾਈ ਦਵਾਈ ਦਾਰੂ ਲੈ ਕੇ ਜਾਣ ਲਈ ਅਹ ਲ- ਅਹ ਉਹ ਡਾਕਟਰਾਂ ਕੋਲ ਜਾਂ ਫਿਰ ਉਹਨਾਂ ਦੇ ਘਰ ਨੂੰ ਜਾਣ ਵਾਲਾ ਸਾਧਨ ਕੋਈ ਵੀ ਆਪਦੇ ਬੁੱਢੇ ਮਾਂ-ਬਾਪ ਨੂੰ, ਚਾਰ ਧੀਆਂ ਉਹਦੀਆਂ। ਪਰ ਜਿਹੜਾ ਪ੍ਰਸ਼ਾਸਨ ਸਰਕਾਰ ਐਨ ਕੁੰਭਕਰਨ ਦੀ ਨੀਂਦ ਸੁੱਤੇ ਆ। ਅਸੀਂ ਬੀਡੀਓ ਵਲਟੋਹਾ ਨੂੰ ਤਾਂ, ਅਹ, ਅੱਜ ਦੀ ਵੀਡੀਓ ਕਾਨਫਰੰਸ ਰਾਹੀਂ ਇਹ ਚੇਤਾਵਨੀ ਵੀ ਦਿੰਦੇ ਆ ਕਿ ਜੇ ਉਹਨਾਂ ਮਜ਼ਦੂਰਾਂ ਦਾ ਜਲਦੀ ਜਲਦੀ ਹੱਲ ਨਾ ਕੀਤਾ, ਅਹ ਬਲਕਾਰ ਸਿੰਘ ਦੇ ਘਰ ਨੂੰ ਰਸਤਾ ਜਾਣ ਵਾਲਾ ਨਿਸ਼ਾਨਦੇਹੀ ਕਰਾ ਕੇ ਜਲਦੀ ਜਲਦੀ ਹੱਲ ਨਾ ਕੀਤਾ ਤੇ ਅਸੀਂ ਬੀਡੀਓ ਵਲਟੋਹਾ ਦੇ ਅਣਮਿੱਥੇ ਸਮੇਂ ਲਈ ਬੀਡੀਓ ਵਲਟੋਹਾ ਦੇ ਦਫ਼ਤਰ ਦੇ ਅੱਗੇ ਰਾਤ ਦਿਨ ਦਾ ਪੱਕਾ ਮੋਰਚਾ ਪਰਿਵਾਰ ਸਮੇਤ, ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਪੱਕਾ ਮੋਰਚਾ, ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਮੋਹਰੇ ਹੋ ਕੇ, ਦਿਹਾਤੀ ਮਜ਼ਦੂਰ ਸਭਾ ਮੋਹਰੇ ਹੋ ਕੇ, ਨਾਲ ਕਿਸਾਨ ਜਥੇਬੰਦੀਆਂ, ਠੀਕ ਆ, ਉਹਨਾਂ ਨੂੰ ਨਾਲ ਲੈ ਕੇ ਤੇ ਪੱਕਾ ਮੋਰਚਾ ਜਿਹੜਾ ਬੀਡੀਓ ਵਲਟੋਹਾ ਦੇ ਦਫ਼ਤਰ ਅੱਗੇ ਪੱਕਾ ਮੋਰਚਾ ਲਾਵਾਂਗੇ। ਇਹ ਓਨਾ ਚਿਰ ਲੱਗੂਗਾ ਜਿੰਨਾ ਚਿਰ ਮਜ਼ਦੂਰਾਂ ਦੇ ਘਰਾਂ ਘਰ ਨੂੰ ਜਾਣ ਵਾਲਾ ਰਸਤਾ ਐ ਕਲੀਅਰ ਨਹੀਂ ਕੀਤਾ ਜਾਂਦਾ। ਜਿੱਥੇ ਲੋਕਾਂ ਨੇ ਬੜੇ ਬੜੇ ਮਹਿਲ ਛੱਤੇ ਪੰਚਾਇਤ ਦੀਆਂ ਪੈਲੀਆਂ ਦੇ ਵਿੱਚ, ਪੰਚਾਇਤ ਦੀ ਥਾਂ ਦੇ ਵਿੱਚ, ਤੇ ਇੱਕ ਮਜ਼ਦੂਰ ਦੇ ਘਰ ਨੂੰ ਜਾਣ ਲਈ ਇਹ ਛੋਟਾ ਜਿਹਾ ਰਸਤਾ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਨਲਾਇਕੀ ਆ ਬਲਾਕ ਦੇ ਅਫਸਰਾਂ ਦੀ। ਇਹ ਅਸੀਂ ਮੰਗ ਕਰਦੇ ਹਾਂ, ਡੀਸੀ ਤਰਨਤਾਰਨ ਤੋਂ ਵੀ ਮੰਗ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਤੋਂ ਵੀ ਕਿ ਇਹ ਮਜ਼ਦੂਰ ਦੇ ਘਰ ਨੂੰ ਜਾਣ ਵਾਲਾ ਰਸਤਾ ਜਿਹੜਾ ਕਲੀਅਰ ਕਰਵਾਇਆ ਜਾਵੇ ਤਾਂ ਜੋ ਆਪਦਾ ਲੰਘਣ, ਸਾਧਨ ਜਾਣ ਉਹਨਾਂ ਦੇ, ਤੇ ਕਿਸੇ ਵੀ ਮੁਸੀਬਤ ਦੇ ਵਿੱਚ ਆਪਦੇ ਰਸਤੇ ਆਉਣ, ਆਪਦੇ ਰਸਤੇ ਜਾਣ। ਤੇ ਜੇਕਰ ਇਹ ਨਾ ਇਸ ਮਸਲੇ ਦਾ ਸਾਡਾ ਹੱਲ ਨਹੀਂ ਕੀਤਾ ਜਾਂਦਾ ਤੇ ਅਸੀਂ ਪੱਕਾ ਮੋਰਚਾ ਲਾ ਕੇ ਬੀਡੀਓ ਦਫ਼ਤਰ ਬੈਠਾਂਗੇ।